ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਅੱਜ ਅਸੀਂ ਜਿਹੜੇ 16 ਤੋਂ 17 ਸਾਲ ਦੀ ਉਮਰ ਦੇ ਬੱਚੇ ਜਾਂ 12 ਤੋਂ 13 ਸਾਲ ਦੀ ਉਮਰ ਦੇ ਬੱਚੇ ਜਿਹੜੇ ਪੜ੍ਹਦੇ ਆ, ਅਸੀਂ ਉਹਨਾਂ ਦੀ ਤੰਦਰੁਸਤੀ ਵਾਸਤੇ ਵੀ ਕਿਹੋ ਜਿਹੀ ਤੁਸੀਂ ਜਵਾਨੀ ਦੇ ਵਿੱਚ ਜਿਹੜੀ ਖੁਰਾਕ ਆ ਤੁਹਾਨੂੰ ਖਾਣੀ ਚਾਹੀਦੀ ਹੈ। ਬਹੁਤ ਵਾਰੀ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਨੇ ਵੀ ਖਾਣ ਪੀਣ ਤੇ ਚਰਚਾ ਕਰਦੇ ਆ ਵੀ ਭਾਈ ਤੁਹਾਡਾ ਖਾਣ ਪਾਣ ਕਿਹੋ ਜਿਹਾ ਹੋਣਾ ਚਾਹੀਦਾ ਹੈ, ਕਿਉਂਕਿ ਉਦੋਂ ਜਿਹੜੀ ਖੁਰਾਕ ਆ ਉਹ ਸਰੀਰ ਨੂੰ ਲੱਗਦੀ ਹੈ। ਜਿਹੜੀ ਜਵਾਨੀ ਹੁੰਦੀ ਹੈ ਨਾ, ਜਿਵੇਂ 15 ਤੋਂ 16 ਸਾਲ ਦੀ ਉਮਰ ਹੈ ਜਦੋਂ ਤੁਸੀਂ, ਉਦੋਂ ਜਿਹੜੀ ਤੁਸੀਂ ਖੁਰਾਕ ਖਾਓਗੇ ਉਹ ਤੁਹਾਡੇ ਸਰੀਰ ਨੂੰ ਤਾਕਤ ਦੇਊਗੀ। ਪਰ ਜਿਹੜੇ ਪੜ੍ਹਦੇ ਬੱਚੇ ਆ ਜਾਂ ਜਿਹੜੇ ਬੱਚੇ ਆ ਉਹ ਕੀ ਕਰਦੇ ਆ ਕਿ ਜਿਹੜੀ ਚੀਜ਼ ਤਾਕਤਦਾਰ ਨਹੀਂ, ਹੁਣ ਜਿਵੇਂ ਕੁਰਕੁਰੇ ਆ, ਜਿਹੜੇ ਬੰਦ ਚੀਜ਼ਾਂ ਹੈ, ਉਹ ਤੁਸੀਂ ਖਾਈ ਜਾਂਦੇ, ਸਰੀਰ ਨੂੰ ਤਾਕਤ ਨਹੀਂ ਮਿਲਦੀ। ਕਿਉਂਕਿ ਜਿਹੜੀ ਖੁਰਾਕ ਹੈ ਉਹ ਸਰੀਰ ਨੂੰ ਮਤਲਬ ਵੀ ਵੱਖੋ ਵੱਖ ਹਿੱਸਿਆਂ ਨੂੰ ਤਾਕਤ ਭੇਜਦੀ ਹੈ, ਖੂਨ ਵਾਲੇ ਪਾਸੇ ਖੂਨ ਬਣਨਾ ਹੈ। ਜੇ ਤੁਸੀਂ ਖੁਰਾਕ ਮਾੜੀ ਜਿਹੀ ਤਾਕਤਦਾਰ ਖਾਓਗੇ ਤਾਂ ਫੇਰ ਹੀ ਮਤਲਬ ਵੀ ਉਹ ਜਿਹੜੀ ਤਾਕਤ ਹੈ ਸਰੀਰ ਨੂੰ ਮਿਲਣੀ ਹੈ। ਅਸੀਂ ਅੱਜ ਤੁਹਾਨੂੰ ਇੱਕ ਜਾਣਕਾਰੀ ਦੇਣੀ ਚਾਹੁੰਦੇ ਹਾਂ ਤੁਹਾਡੀ ਤੰਦਰੁਸਤੀ ਬਾਰੇ, ਤੁਹਾਡੀ ਸਿਹਤ ਬਾਰੇ, ਵੀ ਬਚਪਨ ਤੋਂ ਹੀ ਜੇ ਤੁਸੀਂ ਆਪਣੀ ਸਿਹਤ ਵੱਲੀ ਖਿਆਲ ਰੱਖੋਗੇ ਤਾਂ ਤੁਸੀਂ ਮਤਲਬ ਆਪਣੀ ਸਿਹਤ ਨੂੰ ਅੰਤ ਤੱਕ ਸੰਭਾਲੀ ਰੱਖੋਗੇ। ਪਰ ਜੇ ਤੁਸੀਂ ਹੁਣ ਗੱਲ ਨਹੀਂ ਮੰਨੋਗੇ, ਕੁਰਕੁਰੇ ਵਗੈਰਾ ਜਾਂ ਜੀਭ ਦੇ ਸਵਾਦ ਬਦਲੇ ਖਾਈ ਜਾਓਗੇ ਤਾਂ ਮਗਰਲੀ ਉਮਰ ਦੇ ਵਿੱਚ ਪਤਾ ਲੱਗੂਗਾ ਤੁਹਾਨੂੰ। ਹੁਣ ਤਾਂ ਤੁਸੀਂ ਮੰਨਦੇ ਨਹੀਂ। ਹੁਣ ਮੰਨ ਕੇ ਚੱਲੋ ਕੁਰਕੁਰੇ ਹੈ, ਇੱਕ ਆਲੂ ਹੁੰਦਾ ਹੈ, ਉਹ ਛੋਟਾ ਜਿਹਾ ਲਿਫਾਫੇ ਦੇ ਵਿੱਚ ਬੰਦ ਕੀਤਾ, ਨਾ ਉਹਦੇ ਨਾਲ ਤੁਹਾਡੀ ਭੁੱਖ ਮਿਟਦੀ ਹੈ। ਪਰ ਅਸੀਂ ਔਰਤਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਥੋੜ੍ਹੀ ਜਿਹੀ ਹਿੰਮਤ ਕਰਿਆ ਕਰੋ। ਹੁਣ ਆਹ ਆਲੂ ਹੈ, ਇਹ ਇੱਕ ਲਿਫਾਫੇ ਦੇ ਵਿੱਚ ਹੋਊਗਾ, ਜਾਣੀ ਕਿ ਦੋ ਲਿਫਾਫਿਆਂ ਦੇ ਵਿੱਚ ਕਰ ਦੇਣਗੇ ਤੇ 10 ਰੁਪਈਆਂ ਦਾ ਇੱਕ ਆਲੂ ਵਿਕ ਜਾਂਦਾ ਹੈ। ਮੰਨ ਕੇ ਚੱਲੋ ਜੇ ਇਹੀ ਆਲੂ ਤੁਸੀਂ ਅੱਧਾ ਕਿਲੋ ਆਲੂ ਘਰੇ ਉਬਾਲ ਲਓ ਤੇ ਬੱਚਿਆਂ ਨੂੰ ਨੂਣ ਪਾ ਕੇ ਕਾਲੇ ਛੋਲੇ ਭਿਉਂ ਲਓ, ਤੜਕੇ ਮਤਲਬ ਵੀ ਬੱਚੇ ਉਹ ਖਾ ਲਿਆ ਕਰਨ। ਇੱਕ ਆਲੂ ਕਿੱਥੇ ਤੁਹਾਨੂੰ ਮਤਲਬ ਵੀ 10 ਰੁਪਈਆਂ ਦਾ ਮਿਲਦਾ ਹੈ ਤੇ ਕਿੱਥੇ 10 ਰੁਪਈਆਂ ਦੇ ਅੱਧਾ ਕਿਲੋ ਆਲੂ। ਤੇ ਮੰਨ ਕੇ ਚੱਲੋ ਜੇ ਉਹਨੂੰ ਤੁਸੀਂ ਘਰੇ ਉਬਾਲ ਲਓ, ਹਿੰਮਤ ਕਰ ਲਓ ਆਪਦੇ ਬੱਚਿਆਂ ਦੀ ਖਾਤਰ। ਆਪਾਂ ਬੱਚਿਆਂ ਦੀ ਖਾਤਰ ਕੀ ਕੁਛ ਨਹੀਂ ਕਰਦੇ, ਉਹਨਾਂ ਨੂੰ ਕੋਠੀਆਂ ਪਾ ਕੇ ਦਿੰਨੇ ਆ, ਉਹਨਾਂ ਨੂੰ ਘਰ ਬਣਾ ਕੇ ਦਿੰਨੇ ਆ, ਉਹਨਾਂ ਨੂੰ ਕਿੰਨਾ ਕੁਛ ਕਰਦੇ ਆ, ਪਰ ਸਿਹਤ ਬੰਨੀ ਕੋਈ ਖਿਆਲ ਨਹੀਂ। ਸਿਹਤ ਬੰਨੀ ਵੀ ਬੱਚਿਆਂ ਦਾ ਫਰਜ਼ ਬਣਦਾ ਖਿਆਲ ਕਰਨਾ, ਮਾਪਿਆਂ ਦਾ ਫਰਜ਼ ਵੀ ਬਣਦਾ ਵੀ ਥੋੜ੍ਹਾ ਜਿਹਾ ਬੱਚਿਆਂ ਲਈ ਸੰਘਰਸ਼ ਕਰਨਾ। ਘਰੇ ਆਲੂ ਉਬਾਲ ਲਓ, ਆਲੂ ਉਬਾਲ ਕੇ ਮਤਲਬ ਵੀ ਇਹਦੇ ਵਿੱਚ ਤੁਸੀਂ ਦਹੀਂ ਪਾ ਲਓ, ਕਾਲੇ ਛੋਲੇ ਭਿਉਂ ਕੇ ਮਤਲਬ ਵੀ ਰੱਖ ਲਓ। ਜਿਵੇਂ ਅਸੀਂ ਮਤਲਬ ਵੀ ਆਹ ਜਾ ਕੇ ਰੇਹੜੀਆਂ ਦੇ ਉੱਤੇ ਬਰਗਰ ਵਗੈਰਾ ਖਾਂਦੇ ਆ ਜਾਂ ਮਤਲਬ ਵੀ ਕੁਲਚੇ ਖਾਂਦੇ ਆ, ਆਹੀ ਚੀਜ਼ਾਂ ਉਹਦੇ ਵਿੱਚ ਹੁੰਦੀਆਂ। ਪਰ ਅਸੀਂ ਹਿੰਮਤ ਹਾਰ ਗਏ। ਵੇਖੋ, ਪਹਿਲਾਂ ਵਾਲੀਆਂ ਔਰਤਾਂ ਕਿੰਨੀ ਹਿੰਮਤ ਕਰਦੀਆਂ ਸੀ, ਹਨੇਰੇ ਉੱਠਦੀਆਂ ਸੀ। ਹੁਣ ਤਾਂ ਕੋਈ ਐਡੇ ਵੱਡੇ ਘਰਾਂ ਦੇ ਵਿੱਚ ਕੰਮ ਨਹੀਂ, ਕਮ ਸੇ ਕਮ ਤੁਸੀਂ ਆਪਣੇ ਬੱਚਿਆਂ ਦਾ ਤਾਂ ਖਿਆਲ ਰੱਖੋ ਨਾ, ਵੀ ਬੱਚੇ ਤੁਹਾਡੇ ਤੰਦਰੁਸਤ ਹੋਣਗੇ, ਉਹਨਾਂ ਨੂੰ ਚੰਗੀ ਖੁਰਾਕ ਦਿਓਗੀਆਂ, ਉਹਨਾਂ ਨੂੰ ਤੁਸੀਂ ਪ੍ਰੇਰਿਤ ਕਰੋਗੀਆਂ ਵੀ ਬੇਟਾ ਐ ਨਹੀਂ ਐ ਕਰਨਾ। ਤੁਸੀਂ ਕੀ ਕਰਦੀਆਂ? ਆਲਸ ਤੁਹਾਡੇ ਵਿੱਚ ਵੀ ਬਹੁਤ ਜ਼ਿਆਦਾ ਹੈ।
ਆ ਲੈ ਲਾ 20 ਰੁਪਏ, ਜਾਂਦਾ ਉੱਥੋਂ ਕੁਝ ਲੈ ਲਈਂ ਸਕੂਲ ਜਾਂਦਾ। ਜਾਣੀ ਕਿ ਉਹ ਬੱਚੇ ਨੂੰ ਇੱਕ ਵਿਗਾੜਨ ਦਾ ਹੈ। ਤੁਸੀਂ ਹਿੰਮਤ ਕਰੋ, ਬੱਚਿਆਂ ਨੂੰ ਪ੍ਰੇਰਿਤ ਕਰੋ ਕਿ ਬਹੁਤ ਵਾਰੀ ਗੁਰੂ ਜੀ ਨੇ ਵੀ ਸਤਸੰਗ ਦੇ ਵਿੱਚ ਚਰਚਾ ਕਰੀ ਹੈ ਵੀ ਭਾਈ ਸਿਹਤ ਨੂੰ ਧਿਆਨ ਰੱਖਣਾ, ਸਿਹਤ ਦਾ ਖਿਆਲ ਰੱਖਣਾ। ਜੇ ਸਿਹਤ ਦਾ ਖਿਆਲ ਰੱਖੋਗੇ ਫੇਰ ਹੀ ਤੁਸੀਂ ਜਾ ਕੇ ਮਤਲਬ ਵੀ ਅਗਲੇ ਸੰਘਰਸ਼ ਦੇ ਵਿੱਚ ਕਾਮਯਾਬ ਹੋਵੋਗੇ ਨਾ। ਜੇ ਬਚਪਨ ਦੇ ਵਿੱਚ ਹੀ ਤੁਸੀਂ ਆਪਣੀ ਸਿਹਤ ਨੂੰ ਰੋਗਾਂ ਦਾ ਘਰ ਬਣਾ ਲਿਆ, ਤਾਂ ਔਰਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਬੱਚਿਆਂ ਦੀਆਂ ਮਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਥੋੜ੍ਹਾ ਜਿਹਾ ਬੱਚਿਆਂ ਦੇ ਲਈ ਸੰਘਰਸ਼ ਕਰੋ। ਜਿਵੇਂ ਤੁਸੀਂ ਪੜ੍ਹਾਉਣ ਲਿਖਾਉਣ ਦੇ ਵਿੱਚ ਸੰਘਰਸ਼ ਕਰਦੇ ਆ, ਕਿੰਨੀਆਂ ਕਿੰਨੀਆਂ ਫੀਸਾਂ ਭਰਦੇ ਆ, ਕਿੰਨਾ ਕਿੰਨਾ ਕੁਝ ਕਰਦੇ ਆ ਤੁਸੀਂ, ਕਿਹੋ ਜਿਹੇ ਬੂਟ ਜਾਂ ਕਿਹੋ ਜਿਹੇ ਲੀੜੇ ਕੱਪੜੇ ਲੈ ਕੇ ਦਿੰਦੇ ਆ, ਥੋੜ੍ਹਾ ਜਿਹਾ ਉਹਨਾਂ ਦੀ ਸਿਹਤ ਬੰਨੀ ਵੀ ਖਿਆਲ ਕਰਿਆ ਕਰੋ। ਅਸੀਂ ਬੱਚਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੋ ਤੁਹਾਨੂੰ ਤੁਹਾਡੇ ਮਾਪੇ ਪ੍ਰੇਰਿਤ ਕਰਦੇ ਆ ਚੰਗੀਆਂ ਗੱਲਾਂ ਬੰਨੀ, ਉਹ ਵੀ ਗੱਲ ਸੁਣਿਆ ਕਰੋ ਕਿ ਤੁਹਾਡੇ ਕੰਮ ਦੀ ਗੱਲ ਹੈ। ਸਦਾ ਲਈ ਮਾਪਿਆਂ ਨੇ ਤਾਂ ਤੁਹਾਡੇ ਕੰਮ ਨਹੀਂ ਆਉਣਾ, ਮਾਪਿਆਂ ਦੀ ਚੰਗੀ ਗੱਲ ਨੇ ਕੰਮ ਆਉਣਾ ਤੁਹਾਡੀ ਜ਼ਿੰਦਗੀ ਦੇ ਵਿੱਚ। ਤਾਂ ਅਸੀਂ ਉਹਨਾਂ ਔਰਤਾਂ ਨੂੰ ਬੇਨਤੀ ਕਰਦੇ ਹਾਂ ਵੀ ਬੱਚਿਆਂ ਦੀਆਂ ਸਿਹਤਾਂ ਬੰਨੀ ਖਿਆਲ ਰੱਖਿਆ ਕਰੋ, ਆਲੂ ਉਬਾਲ ਲਿਆ ਕਰੋ, ਉਬਾਲ ਕੇ ਇਹਦੇ ਵਿੱਚ ਦਹੀਂ ਪਾ ਲਓ, ਜੋ ਵੀ ਕੁਛ ਮਰਜ਼ੀ ਪਾ ਕੇ ਤੇ ਤੁਸੀਂ ਤੜਕੇ ਖਾ ਕੇ, ਜਾਣੀ ਕਿ ਨਾਲੇ 2-3 ਘੰਟੇ ਭੁੱਖ ਨਹੀਂ ਲੱਗਦੀ। ਉਹ ਕੁਰਕੁਰੇ ਜਿਹੇ ਹੁੰਦੇ ਆ, ਲੇਸ ਜਿਹੇ ਹੁੰਦੇ ਆ, ਉਹ ਕੀ ਹੈ, ਇੱਕ ਪੱਤ ਜਾ ਉਹ ਤਾਂ ਛੋਟਾ ਛੋਟਾ ਆਲੂ ਕਰਕੇ ਲਿਫਾਫਿਆਂ ਦੇ ਵਿੱਚ ਪੈਕਿੰਗ ਕਰਕੇ ਦੇ ਦਿੰਦੇ ਆ, ਸਿਹਤ ਲਈ ਵੀ ਹਾਨੀਕਾਰਕ ਹੈ। ਜਿਹੜੀਆਂ ਚੀਜ਼ਾਂ ਸਿਹਤ ਲਈ ਹਾਨੀਕਾਰਕ, ਉਹ ਕਿਉਂ ਖਾਂਦੇ ਆ? ਤਾਂ ਆਪਦੇ ਘਰ ਦੀਆਂ ਚੀਜ਼ਾਂ ਥੋੜ੍ਹੀਆਂ ਜਿਹੀਆਂ ਬਣਾ ਕੇ ਖਾਇਆ ਕਰੋ। ਤੁਹਾਡੀ ਤੰਦਰੁਸਤੀ, ਤੁਹਾਡੇ ਬੱਚਿਆਂ ਦੀ ਤੰਦਰੁਸਤੀ, ਕਿਉਂਕਿ ਤੰਦਰੁਸਤੀ ਦੇ ਨਾਲ ਹੀ ਸਭ ਕੁਝ ਬਣਾਇਆ ਜਾ ਸਕਦਾ ਹੈ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।